ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਵਾਸਤੇ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਡਿੰਪੀ ਢਿੱਲੋਂ ਹੁਣਾਂ ਨੇ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਡਿੰਪੀ ਢਿੱਲੋਂ ਹੁਣੀ ਜਿਹੜੇ ਆ, ਕਿਹਾ ਜਾਂਦਾ ਵੀ ਵੱਡੇ ਕਾਰੋਬਾਰੀ ਆ, ਚੰਗੀ ਇਹਨਾਂ ਦੀ ਵੱਡੀ ਲੰਮੀ ਚੌੜੀ ਜਿਹੜੀ ਆ ਟਰਾਂਸਪੋਰਟ ਆ। ਕੱਲ ਸਵੇਰੇ ਬਠਿੰਡਾ ਜੈਤੋ ਰੋਡ ਦੇ ਉੱਤੇ ਕਿਹਾ ਜਾ ਰਿਹਾ ਬਈ ਇਹਨਾਂ ਦੀ ਇੱਕ ਬੱਸ ਨੇ ਮੁੰਡਾ ਥੱਲੇ ਦੇ ਦਿੱਤਾ, 24 ਸਾਲ ਉਹਦੀ ਉਮਰ ਸੀਗੀ। ਤੇ ਜਦੋਂ ਉੱਥੇ ਪੁਲਿਸ ਪਹੁੰਚਦੀ ਹੈ, ਬਜਾਏ ਕਿ ਪੁਲਿਸ ਵਾਲੇ ਜਿਹੜੇ ਆ ਉਸ ਡਰਾਈਵਰ ਨੂੰ ਗ੍ਰਿਫਤਾਰ ਕਰਦੇ, ਕੋਈ ਮੁਕੱਦਮਾ ਦਰਜ ਕਰਦੇ, ਕੋਈ ਕਾਰਵਾਈ ਪਾਉਂਦੇ, ਲੋਕ ਜਿਹੜੇ ਧਰਨਾ ਲਾ ਰਹੇ ਸੀ ਉਹਨਾਂ ਨਾਲ ਕੋਈ ਜਿਹੜਾ ਵਾ ਉਹ ਉਹਨਾਂ ਨੂੰ ਸ਼ਾਂਤ ਕਰਾਉਂਦੇ, ਕਹਿੰਦੇ ਪੁਲਿਸ ਵਾਲਿਆਂ ਨੇ ਆਉਂਦਿਆਂ ਹੀ ਬੱਸ ਨੂੰ ਘੇਰਾ ਪਾ ਲਿਆ ਵੀ ਕਿਤੇ ਕੋਈ ਬੱਸ ਦਾ ਸ਼ੀਸ਼ਾ ਨਾ ਭੰਨ ਜਾਵੇ, ਕਿਤੇ ਕੋਈ ਲਾਈਟਾਂ ਨਾ ਭੰਨ ਜਾਵੇ, ਬੱਸ ਜਿਹੜੀ ਆ ਇਹ ਨੁਕਸਾਨੀ ਨਹੀਂ ਜਾਣੀ ਚਾਹੀਦੀ। ਕਹਿੰਦੇ ਵੀ ਕਰੋੜ ਰੁਪਏ ਦੀ ਬੱਸ ਆ। ਤੇ ਭੱਟੀ ਸਾਹਿਬ, ਤੁਹਾਨੂੰ ਯਾਦ ਹੋਣਾ 2007 ਤੋਂ ਲੈ ਕੇ 17 ਤੱਕ ਵੀ ਪੁਲਿਸ ਜਿਹੜੀ ਆ ਬੱਸਾਂ ਦੀ ਰਾਖੀ ਕਰਦੀ ਰਹੀ ਆ। ਤੇ ਜੇ ਭਗਵੰਤ ਮਾਨ ਸਰਕਾਰ ਜਿਹੜੇ ਇਹ ਕੁਝ ਦਾਅਵੇ ਕਰਕੇ ਆਏ ਸੀਗੇ, ਜਦੋਂ ਇਹ ਤਕਰੀਰ ਕਰਦੇ ਹੁੰਦੇ ਸੀਗੇ, ਜਦੋਂ ਇਹ ਵੱਡੀਆਂ ਵੱਡੀਆਂ ਰੈਲੀਆਂ ਕਰਦੇ ਸੀ, ਤੇ ਇਹੀ ਕਹਿੰਦੇ ਹੁੰਦੇ ਸੀ ਵੀ ਪੁਲਿਸ ਤੇ ਬੱਸਾਂ ਦੀ ਰਾਖੀ ਤੇ ਲਾਈ ਆ, ਤੇ ਅੱਜ ਉਹ ਕੰਮ ਇੱਕ ਵਾਰ ਫੇਰ ਸ਼ੁਰੂ ਹੋ ਗਿਆ। ਕਿੱਦਾਂ ਦੇਖਦੇ ਹੋ ਇਸ ਸਾਰੇ ਮਾਮਲੇ ਨੂੰ?
ਡਿੰਪੀ ਢਿੱਲੋਂ, ਹਰਦੀਪ ਸਿੰਘ ਢਿੱਲੋਂ ਨਵੇਂ ਨਵੇਂ ਝਾੜੂ ਬਰਦਾਰ ਬਣੇ ਨੇ ਤੇ ਨਵੇਂ ਨਵੇਂ ਜਦੋਂ ਝਾੜੂ ਬਰਦਾਰ ਬਣਦੇ ਆ ਤੇ ਫਿਰ ਸੇਵਾ ਪਾਣੀ ਵੀ ਚੰਗਾ ਹੁੰਦਾ ਉਹਨਾਂ ਦਾ। ਅੱਜ ਬਕਾਇਦਾ ਤੌਰ ਤੇ ਨਿਊ ਦੀਪ ਟਰਾਂਸਪੋਰਟ ਜਿਹੜੀ ਇਹਨਾਂ ਦੀ ਹੈਗੀ ਆ, ਜੈਤੋ ਤੋਂ ਲੈ ਕੇ ਬਠਿੰਡੇ ਬੱਸ ਜਾ ਰਹੀ ਸੀ। ਰਸਤੇ 'ਚ ਇੱਕ ਮੋਟਰਸਾਈਕਲ ਦੇ ਲੜਕਾ 24 ਸਾਲ ਦਾ ਲਖਬੀਰ ਸਿੰਘ ਜਾ ਰਿਹਾ ਸੀ, ਉਹਨੂੰ ਹਿੱਟ ਕੀਤਾ ਤੇ ਉਹਦੀ ਡੈਥ ਹੋ ਗਈ। ਫਿਰ ਸਭ ਤੋਂ ਵੱਡੀ ਗੱਲ ਹੈ, ਬੱਸ ਰੋਕੀ ਨਹੀਂ ਗਈ, ਅੱਗੇ ਜਾ ਕੇ ਸਵਾਰੀਆਂ ਚੜਾ ਰਹੇ ਨੇ। ਲੋਕਾਂ ਨੇ ਜਦੋਂ ਵੇਖਿਆ ਤੇ ਲੋਕਾਂ ਨੇ ਫਿਰ ਬੱਸ ਰੋਕੀ ਵੀ ਤੁਸੀਂ ਬੰਦਾ ਮਾਰ ਕੇ ਆ ਗਏ ਹੋ ਪਿੱਛੇ, ਤੁਹਾਨੂੰ ਨਹੀਂ ਪਤਾ ਇਸ ਗੱਲ ਦਾ? ਕਹਿੰਦੇ ਨਹੀਂ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਇੰਨੀ ਲਾਪਰਵਾਹੀ ਵੇਖੋ ਇਹਨਾਂ ਬੱਸਾਂ ਵਾਲਿਆਂ ਦੀ। ਮੈਂ ਇਹ ਤੁਹਾਨੂੰ ਦੱਸ ਦਿਆਂ ਵੀ ਉਹ ਕਹਿੰਦੇ 2018 ਦੇ ਵਿੱਚ ਇਸੇ ਬੱਸ ਨੇ ਚੰਨੋ ਪਿੰਡ ਲਾਗੇ ਵੀ ਇੱਕ ਲੇਡੀ ਨੂੰ ਮਾਰਿਆ ਸੀ। ਇਹ ਇਲਾਕੇ ਦੇ ਲੋਕ ਕਹਿੰਦੇ ਆ ਵੀ ਇਸ ਪਿੰਡ ਦੇ ਵਿੱਚ 4-5 ਮਹੀਨੇ 4-5 ਮੌਤਾਂ ਇਸ ਬੱਸ ਨਾਲ, ਇਹਨਾਂ ਬੱਸਾਂ ਨਾਲ ਹੋ ਗਈਆਂ, ਦੀਪ ਨਾਲ ਸਭ ਬੱਸਾਂ ਨਾਲ ਹੋ ਗਈਆਂ। ਸੜਕ ਛੋਟੀ ਆ, ਬੱਸਾਂ ਵੱਡੀਆਂ ਨੇ, ਸਵਾਰੀਆਂ ਨੂੰ ਲੈ ਕੇ ਭਜਾਉਂਦੇ ਜ਼ਿਆਦੇ ਨੇ ਤੇ ਭਜਾਉਣ ਭਜਾਉਣ ਤੇ ਲੋਕਾਂ ਦਾ ਕਲਿਆਣ ਕਰ ਦਿੰਦੇ ਫੜ ਕੇ। ਹੁਣ ਸਵਾਲ ਇਹ ਪੈਦਾ ਹੁੰਦਾ, 2015 ਦੇ ਵਿੱਚ ਜਦੋਂ ਔਰਬਿਟ ਬੱਸ ਦੇ ਕੰਡਕਟਰ ਤੇ ਡਰਾਈਵਰ ਨੇ, ਔਰਬਿਟ ਦੇ ਡਰਾਈਵਰ ਤੇ ਕੰਡਕਟਰ ਆਪਣੇ ਆਪ ਨੂੰ ਐਸਐਸਪੀ ਤੇ ਜਿਹੜੇ ਸੀ ਹਲਕੇ ਦਾ ਡੀਐਸਪੀ ਸਮਝਦੇ ਦੁਨੀਆਂ 'ਚ, ਪਰਵਾਹ ਹੀ ਨਹੀਂ ਸੀ ਕਰਦੇ ਕਿਸੇ ਦੀ।
ਭਾਵੇਂ ਕੋਈ ਥੱਲੇ ਆ ਜਾਏ ਤੇ ਭਾਵੇਂ ਕੋਈ ਉੱਤੇ ਆ ਜਾਵੇ। ਬਾਘਾ ਪੁਰਾਣਾ ਲਾਗੇ ਇੱਕ ਕੁੜੀ ਨੂੰ ਬਕਾਇਦਾ ਤੌਰ ਤੇ ਕੰਡਕਟਰ ਵੱਲੋਂ ਧੱਕਾ ਮਾਰ ਕੇ ਥੱਲੇ ਸੁੱਟਿਆ ਗਿਆ ਵੀ ਉਹਦੇ ਕੋਲ ਰੁਪਈਆ 1.5 ਰੁਪਈਆ ਘੱਟ ਸੀਗਾ ਕਿਰਾਏ। ਉਹ ਕੁੜੀ ਬੱਸ ਥੱਲੇ ਆ ਜਾਂਦੀ ਆ, ਉਹਦੀ ਮਾਂ ਰੌਲਾ ਪਾਉਂਦੀ ਆ, ਉਹ ਮੇਰੀ ਕੁੜੀ ਮਾਰਤੀ, ਮੇਰੀ ਕੁੜੀ। ਬੱਸਾਂ ਨੂੰ ਕੋਈ ਪਰਵਾਹ ਨਹੀਂ, ਭਜਾ ਕੇ ਲੈ ਕੇ ਮਰ ਗਈ, ਮਰ ਜਾਓ, ਸਰਕਾਰ ਸਾਡੀ ਜੋ ਮਰਜ਼ੀ ਹੋ ਜਾਏ। ਉਹ ਫਿਰ ਵਿਦਿਆਰਥੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਬਾਕੀ ਹੋਰ ਜਥੇਬੰਦੀਆਂ ਨੇ ਜਦੋਂ ਫਿਰ ਇਹਨਾਂ ਨੂੰ ਘੇਰਾ ਪਾਇਆ ਤੇ ਜਿੰਨੀਆਂ ਔਰਬਿਟ ਬੱਸਾਂ ਸੜਕਾਂ ਤੇ ਚੱਲਦੀਆਂ ਸੀ ਸਾਰਿਆਂ ਥਾਣੇ 'ਚ ਬੰਦ ਕਰ ਦਿੱਤੀਆਂ ਗਈਆਂ, ਸੇਫ ਜਗ੍ਹਾ ਬੰਦ ਕਰ ਦਿੱਤੀਆਂ ਗਈਆਂ, ਉਹਨਾਂ ਘੇਰੇ ਘੇਰੇ ਪੁਲਿਸ ਲਾ ਦਿੱਤੀ ਗਈ ਕਿ ਬੱਸ ਦਾ ਕੋਈ ਸ਼ੀਸ਼ਾ ਨਾ ਤੋੜ ਜੇ ਕਿਸੇ ਤਰੀਕੇ ਨਾਲ। ਅੱਜ ਵੀ ਜੇ ਹੋਇਆ ਇਹ, ਉਦੋਂ ਤੇ 20 ਲੱਖ ਰੁਪਏ ਲੈ ਲਓ, ਇੰਨੇ ਪੈਸੇ ਲਓ, ਸਰਕਾਰੀ ਖਾਤੇ 'ਚ ਦੇਣੇ ਸੀ, ਕਿਹੜੇ ਜੇਬ 'ਚ ਦੇਣੇ ਸੀਗੇ। ਅੱਜ ਬਕਾਇਦਾ ਤੌਰ ਤੇ ਉਸ ਨੌਜਵਾਨ ਦੀ ਜਦੋਂ ਮੌਤ ਹੁੰਦੀ ਆ, ਐਕਸੀਡੈਂਟ ਨਾਲ ਮੌਤ ਹੁੰਦੀ ਆ, ਤੇ ਇਹਨਾਂ ਦਾ ਇੱਕ ਕਰਿੰਦਾ ਹੁੰਦਾ ਵੀ 4 ਲੱਖ ਰੁਪਇਆ ਮੁਆਵਜ਼ਾ ਲੈ ਲਓ ਤੇ ਮਾਮਲਾ ਰਫਾ ਦਫਾ ਕਰ ਦਿਓ। ਸਾਬਕਾ ਫੌਜੀ ਹੈ, ਉਹ ਕਹਿੰਦਾ ਮੇਰੀ ਗੱਲ ਸੁਣੋ, ਤੁਸੀਂ ਆਪਣਾ ਕੋਈ ਨਿਆਣਾ ਲਾ ਲਓ, ਇਸ ਬੱਸ ਲੈ ਕੇ ਮੈਂ ਮਾਰ ਦਿੰਦਾ ਵਾਂ, ਮੈਂ 8 ਲੱਖ ਰੁਪਏ ਵੀ ਦੇ ਦੂੰਗਾ ਤੇ ਪਰਚਾ ਵੀ ਮੇਰੇ ਤੇ ਠੋਕ ਕੇ ਦੇ ਦਿਓ, ਮੈਂ ਰੋਕੂਗਾ ਨਹੀਂ ਕਿਸੇ ਨੂੰ। ਕਹਿੰਦੇ ਤੁਸੀਂ ਯਾਰ ਪੈਸੇ ਨਾਲ ਤੋਲ ਕੇ ਬੰਦੇ ਦੀ ਜ਼ਿੰਦਗੀ ਵੇਖ ਰਹੇ ਹੋ ਤੁਸੀਂ, ਤੁਹਾਨੂੰ ਬੰਦੇ ਦੀ ਜ਼ਿੰਦਗੀ ਦਾ ਮੁੱਲ ਹੀ ਕੋਈ ਪਤਾ ਹੀ ਕੋਈ ਨਹੀਂ ਹੈਗਾ। ਘੱਟੋ ਘੱਟ ਪਰਿਵਾਰ ਵਾਲਿਆਂ ਜਾ ਕੇ ਅਫਸੋਸ ਕਰੋ ਵੀ ਗਲਤੀ ਹੋ ਗਈ, ਅੱਗੇ ਗਲਤੀ ਮਾੜੀ ਗੱਲ ਆ, ਅਸੀਂ ਇੱਥੇ ਵੇਖੋ ਤੁਹਾਡਾ ਬੰਦਾ ਤੇ ਵਾਪਸ ਨਹੀਂ ਕਰ ਸਕਦੇ, ਕੋਈ ਹੈਲਪ ਕਰ ਸਕਦੇ ਮਾੜੀ ਮੋਟੀ ਤੁਹਾਡੀ। ਤੁਸੀਂ ਸਿੱਧਾ ਹੀ ਕਹਿੰਦੇ 4 ਲੱਖ ਰੁਪਇਆ ਲੈ ਲਓ। ਹੁਣ ਉਹ ਲੋਕ ਜਿਹੜੇ ਨੇ ਉਹ ਇਸ ਵੇਲੇ ਸੜਕ ਨੱਪ ਕੇ ਬੈਠੇ ਆ, ਦੋ ਬੱਸਾਂ ਉਹਨਾਂ ਦੀ ਹਿਰਾਸਤ ਦੇ ਵਿੱਚ ਆ। ਉਹ ਕਹਿੰਦੇ ਅਸੀਂ ਬੱਸਾਂ ਓਨਾ ਚਿਰ ਨਹੀਂ ਜਾਣ ਜਿੰਨਾ ਚਿਰ ਇਹਦਾ ਪਰਚਾ ਹੁਣ ਨਹੀਂ ਹੁੰਦਾ ਤੇ ਡਰਾਈਵਰ ਨੂੰ ਫੜ ਕੇ ਅੰਦਰ ਨਹੀਂ ਕੀਤਾ ਜਾਂਦਾ।
ਕਿੰਨੇ ਇੱਕ ਸਵਾਲ ਹੋਰ ਵੀ ਆ, ਮਾਫ ਕਰਨਾ, ਆਪਣੇ ਦੇਸ਼ ਦੇ ਵਿੱਚ ਕੁਝ ਕਾਨੂੰਨ ਵੀ ਬਦਲੇ ਆ ਨਾ
ਵੀ ਜੀ
ਜਿਹੜੇ ਉਹ ਜੇ ਉਸ ਧਾਰਾ ਦੇ ਤਹਿਤ ਪਰਚਾ ਦਰਜ ਹੁੰਦਾ ਤੇ ਫਿਰ ਇਹ ਜਿਹੜਾ ਡਰਾਈਵਰ ਜਿਹਨੇ ਬੱਸ ਥੱਲੇ ਲਖਵੀਰ ਸਿੰਘ ਨੂੰ ਦੇ ਕੇ ਦਰੜ ਦਿੱਤਾ, ਇਹ ਤਾਂ ਲੰਮਾ ਬੱਝ ਜਾਊਗਾ। ਇਸੇ ਕਰਕੇ ਫਟਾਫਟ 4 ਲੱਖ ਚੱਕੀ ਫਿਰਦੇ ਆ ਵੀ ਕਿਤੇ ਪਰਚਾ ਨਾ ਹੋ ਜਾਵੇ।
ਵੇਖੋ ਮੇਰੀ ਗੱਲ ਸੁਣੋ, ਇਹ ਜਿਹੜੇ ਕਾਨੂੰਨ ਕਾਨੂੰਨ ਹੁੰਦੇ ਆ ਨਾ, ਇਹ ਸਿਰਫ ਸਾਡੇ ਗਰੀਬਾਂ ਵਾਸਤੇ ਨੇ, ਅਮੀਰਾਂ ਵਾਸਤੇ ਕੋਈ ਕਾਨੂੰਨ ਨਹੀਂ। ਅੱਜ ਦੀ ਡੇਟ ਦੇ ਵਿੱਚ ਵੀ ਸਾਡੀ ਪਾਰਲੀਮੈਂਟ 'ਚ ਵਜੇ 233 ਬੰਦੇ ਕ੍ਰਿਮੀਨਲ ਬੈਠੇ ਜਿਨ੍ਹਾਂ ਦੇ ਕੇਸ 20-20 ਸਾਲ ਚੱਲਦਿਆਂ ਨੂੰ ਹੋ ਗਏ, ਉਹ ਕੇਸ ਉਦੋਂ ਮਗਰੋਂ ਲਹਿਣੇ ਜਦੋਂ ਉਹ ਦੁਨੀਆ ਤੋਂ ਚਲੇ ਜਾਣਗੇ। ਅਮੀਰ ਵਾਸਤੇ ਕੋਈ ਕਾਨੂੰਨ ਨਹੀਂ, ਗਰੀਬ ਵਾਸਤੇ ਕਾਨੂੰਨ ਆ। ਗਰੀਬ ਵਾਸਤੇ ਟ੍ਰੈਫਿਕ ਰੂਲਸ ਨੇ, ਅਮੀਰ ਵਾਸਤੇ ਕੋਈ ਹੈਗਾ?
ਕਾਨੂੰਨਾਂ 'ਚ ਤਬਦੀਲੀ ਜ਼ਰੂਰ ਕੀਤੀ ਗਈ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ ਕੀਤੀ ਗਈ। ਨਵੀਆਂ BNS ਧਾਰਾ ਲਿਆਂਦੀਆਂ ਗਈਆਂ, ਕੋਈ ਸ਼ੱਕ ਵਾਲੀ ਗੱਲ ਨਹੀਂ, ਲਿਆਉਣੀਆਂ ਚਾਹੀਦੀਆਂ ਸੀਗੀਆਂ। ਲੇਕਿਨ ਜਾਂ ਤੇ ਸਾਰਿਆਂ ਨੂੰ ਇੱਕੇ ਰਸਤੇ ਬੰਨਣ ਫੇਰ ਆ। ਹੁਣ ਪੁਲਿਸ ਅਗਲਾ SHO ਕਹਿੰਦਾ ਜੀ ਬੱਸ ਜਾਣ ਦਿਓ, ਤੁਹਾਡੀ ਗੱਲਬਾਤ ਪਰਚਾ ਦਰਜ ਕਰੋ। ਨੋ, ਦੋ ਬੱਸਾਂ ਘਿਰ ਕੇ ਬੈਠੇ, ਫਿਰ ਕਹਿੰਦੇ ਇੱਕ ਬੱਸ ਲੈ ਜਾਓ, ਕਾਲਜ ਘਰ ਰੱਖ ਦਿਓ, ਬਾਕੀ ਖੜੀ ਰਹਿਣ ਦਿਓ। 150 ਬੰਦਾ ਸਾਡਾ ਬੰਦਾ ਰਾਤ ਇੱਥੇ ਬੱਸ ਦੇ ਘੇਰੇ ਖਲੋਤਾ, ਤੁਸੀਂ ਆਪਣੇ ਮੁਲਾਜ਼ਮ ਨਾਲ ਲਾ ਦਿਓ, ਕੋਈ ਗੜਬੜ ਨਹੀਂ ਕਰੇ। ਜੇ ਕਿਤੇ ਕੋਈ ਗੜਬੜ ਹੁੰਦੀ ਹੈ ਤੇ ਤੁਹਾਡੇ ਮੁਲਾਜ਼ਮ ਹੀ ਬਰਾਬਰ ਸਾਡੇ ਨਾਲ, ਤੁਹਾਡੇ ਮੁਲਾਜ਼ਮ ਹੀ ਬਰਾਬਰ ਦੇ ਦੋਸ਼ੀ ਹੋਣ। SHO ਨੂੰ ਕਿਹਾ ਵੀ SHO ਸਾਹਿਬ ਵੇਖੋ, ਤੁਸੀਂ ਤਾਂ ਤੁਹਾਡੇ ਭਰਾ ਹੋ, ਮੁਲਾਜ਼ਮ ਹੋ ਤੁਸੀਂ, ਤਹਿਸੀਲਦਾਰ ਆਇਆ ਵਾ, SHO ਆਇਆ ਵਾ, DSP ਆਇਆ ਵਾ, ਉਹ ਜਿੰਨੀ ਕੁ ਗੱਲ ਪਿੱਛੋਂ ਉਹਨੂੰ ਚਾਬੀ ਭਰ ਕੇ ਕਹਿੰਦੇ ਉਨੀ ਕੁ ਕਹਿ ਦਿੰਦੇ ਨੇ। ਹੁਣ ਉਹ ਕਹਿੰਦੇ ਆ, ਲੋਕ ਕਹਿੰਦੇ ਆ ਵੀ ਸੜਕ ਚੌੜੀ ਕਰੋ, ਸੜਕ ਛੋਟੀ ਆ, ਬੱਸਾਂ ਜ਼ਿਆਦੀਆਂ ਨੇ, ਬੱਸਾਂ ਵੱਡੀਆਂ ਨੇ, ਤਦ ਲੋਕ ਮਰ ਰਹੇ ਨੇ, ਉਸ ਪਾਸੇ ਕੋਈ ਨਹੀਂ ਆ ਰਿਹਾ। ਉਹ ਕਹਿੰਦੇ ਪਹਿਲਾਂ ਵੀ ਅਸੀਂ ਕਈ ਵਾਰੀ ਮੰਗ ਕਰ ਚੁੱਕੇ ਹਾਂ, ਜਦ ਬੰਦੇ ਸਾਡੇ ਮਰਦੇ ਰਹਿੰਦੇ, ਕਿ ਇਹ ਸੜਕ ਚੌੜੀ ਕਰਨ ਵਾਸਤੇ ਕੋਈ ਸਰਕਾਰ ਨਹੀਂ ਆ ਰਹੀ, ਕੋਈ ਪੁੱਛ ਪੜਤਾਲ ਨਹੀਂ ਕਰ ਰਿਹਾ। 2018 ਦੇ ਵਿੱਚ ਜਦੋਂ ਇੱਕ ਲੜਕੀ, ਇੱਕ ਲੇਡੀ ਨਿਊ ਦੀ ਬੱਸ ਥੱਲੇ ਆਈ ਸੀਗੀ, ਉਦੋਂ ਤੁਹਾਨੂੰ ਪਤਾ ਹੋਏਗਾ ਆਮ ਆਦਮੀ ਪਾਰਟੀ ਵਾਲੇ ਕੈਂਡਲ ਮਾਰਚ ਕੱਢਦੇ ਫਿਰਦੇ ਸੀ ਯਾਦ ਦੇ ਵਿੱਚ ਵੀ ਕੈਂਡਲ ਮਾਰਚ। ਅੱਜ ਆਮ ਆਦਮੀ ਪਾਰਟੀ ਵਾਲੇ ਕਿੱਥੇ ਨੇ? ਨਾ ਕੋਈ MLA ਆ, ਨਾ ਕੋਈ ਜ਼ਿਲ੍ਹਾ ਪ੍ਰਧਾਨ, ਨਾ ਕੋਈ ਕਾਰਕੁਨ, ਕੋਈ ਨਹੀਂ, ਸਭ ਪ੍ਰਮਾਨ ਨਾਲ ਸੁਥਰੀ ਪਈ ਉਹਨਾਂ ਨੂੰ। ਅੱਜ ਵੀ ਆਓ ਮੈਦਾਨੇ ਜੰਗ ਚ, ਕਹੋ ਵੀ ਗਲਤ ਕੀਤਾ, ਉਹਨਾਂ ਨੇ ਪਰਚਾ ਦਿਓ ਠੋਕ ਕੇ, ਕੋਈ ਨਹੀਂ ਦਿੰਦੇ ਤੁਸੀਂ ਜੀ। ਇਸ ਕਰਕੇ ਲੋਕ ਔਖੇ ਨੇ, ਲੋਕ ਸੜਕ ਮੱਲ ਕੇ ਬੈਠੇ ਨੇ, ਲੋਕ ਗੱਡੀ ਕਰਕੇ ਬੈਠੇ ਨੇ। ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਣੀ ਬਹੁਤ ਜ਼ਰੂਰੀ ਆ, ਲੇਕਿਨ ਪੁਲਿਸ ਉੱਪਰ ਵੱਲ ਨੂੰ ਵੇਖ ਰਹੀ ਆ, ਉੱਪਰੋਂ ਕੀ ਸੁਨੇਹਾ ਆਉਂਦਾ, ਕਿਉਂਕਿ ਨਵੇਂ ਨਵੇਂ ਜੋ ਝਾੜੂ ਬਰਦਾਰ ਬਣਿਆ ਫਿਰ ਉਹਦਾ ਥੋੜਾ ਜਿਹਾ ਸਵਾਗਤ ਵੀ ਜ਼ਿਆਦਾ ਕੀਤਾ ਜਾਂਦਾ ਜੀ। ਜੀ
ਭੱਟੀ ਸਾਹਿਬ, ਉੱਧਰ ਮਾਫੀਨਾਮਾ ਜਿਹੜਾ ਇਸ ਵੇਲੇ ਵਿਵਾਦਤ ਮਾਫੀਨਾਮਾ ਵੀ ਇਹ ਹਿੰਦੀ ਚ ਲਿਖਿਆ, ਪੰਜਾਬੀ ਚ ਲਿਖਿਆ, ਦਿੱਲੀ ਲਿਖਿਆ, ਬੰਬੇ ਲਿਖਿਆ, ਉਹਨੂੰ ਲੈ ਕੇ ਸਾਬਕਾ ਰਾਜ ਸਭਾ ਦੇ ਮੈਂਬਰ ਆ ਤਰਲੋਚਨ ਸਿੰਘ, ਜਿਨ੍ਹਾਂ ਦਾ ਜ਼ਿਕਰ ਕੱਲ ਵਿਧਾਨ ਸਭਾ 'ਚ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਵੀ ਕੀਤਾ ਸੀ। ਉਹਨਾਂ ਨੇ ਇਹ ਗੱਲ ਤਸਦੀਕ ਕਰ ਦਿੱਤੀ ਆ ਕਿ ਇਹ ਜਿਹੜਾ ਮਾਫੀਨਾਮਾ ਇਹ ਦਿੱਲੀ 'ਚ ਲਿਖਿਆ ਗਿਆ ਸੀ, ਮੈਂ ਸੀ ਤੇ ਨਾਲ ਕੁਝ ਹੋਰ ਲੋਕ ਬੈਠੇ ਸੀਗੇ, ਤੇ ਜਦੋਂ 2015 'ਚ ਮਾਫੀ ਦਿੱਤੀ ਗਈ ਇਸੇ ਮਾਫੀਨਾਮੇ ਦੇ ਆਧਾਰ ਦੇ ਉੱਤੇ ਮਾਫੀ ਦਿੱਤੀ ਗਈ ਆ। ਹੁਣ ਉਹ ਇਹ ਸਵਾਲ ਖੜਾ ਕਰ ਰਹੇ ਆ, ਕਹਿੰਦੇ ਵੀ ਜੇ ਇਹੀ ਮਾਫੀਨਾਮਾ ਦੇ ਆਧਾਰ ਤੇ ਤੁਸੀਂ ਮਾਫੀ ਦੇਣੀ ਸੀਗੀ ਤੇ ਫਿਰ 2007 'ਚ ਕਿਉਂ ਨਾ ਦੇ ਦਿੱਤੀ?
ਪਹਿਲੀ ਗੱਲ ਤੇ ਮੈਂ ਸਰਦਾਰ ਤਰਲੋਚਨ ਸਿੰਘ ਹੋਰਾਂ ਦੀ ਗੱਲ ਕਰਦੇ ਹਾਂ।
ਇੱਕ ਡੀਪੀਆਰਓ ਪੰਜਾਬ ਸਰਕਾਰ 'ਚ ਭਰਤੀ ਹੋਏ ਸੀ ਤੇ ਮੁੜ ਕੇ ਬਾਅਦ ਵਿੱਚ ਜਦੋਂ ਮੁੱਖ ਮੰਤਰੀ ਬਣਦੇ ਨੇ ਗਿਆਨੀ ਜੈਲ ਸਿੰਘ, ਉਹਨਾਂ ਦੇ ਬਹੁਤ ਨੇੜੇ ਹੋ ਜਾਂਦੇ। ਉਹਨਾਂ ਦੇ ਨੇੜੇ ਹੋਣ ਤੋਂ ਬਾਅਦ ਫਿਰ ਉਹਨਾਂ ਦੇ ਨਾਲ ਨਾਲ ਹੀ ਰਹਿੰਦੇ ਆ। ਜਦੋਂ ਗ੍ਰਹਿ ਮੰਤਰੀ ਬਣਦੇ ਉਦੋਂ ਵੀ ਨਾਲ ਰਹਿੰਦੇ ਆ, ਜਦੋਂ ਰਾਸ਼ਟਰਪਤੀ ਬਣਦੇ ਉਦੋਂ ਵੀ ਨਾਲ ਰਹਿੰਦੇ। ਪਰ ਜਿਹੜੇ ਇੰਨੇ ਦਾਅਵੇ ਕਰਦੇ ਨੇ ਸਾਡੇ ਤਰਲੋਚਨ ਸਿੰਘ ਹੋਰੀਂ, ਇੰਨੀ ਪਾਵਰ ਹੋਣ ਦੇ ਬਾਵਜੂਦ ਵੀ ਕੋਈ ਵਿਲੱਖਣ ਕੰਮ ਸਿੱਖ ਕੌਮ ਵਾਸਤੇ ਕੀਤਾ ਵਿਖਾ ਦਿਓ। ਰਾਸ਼ਟਰਪਤੀ ਦੀ ਪਾਵਰ ਛੋਟੀ ਨਹੀਂ ਹੁੰਦੀ। ਮੈਂ ਸੋਚਦਾ ਵੀ ਉਹ ਕਈ ਵਾਰੀ ਨਾ ਗੱਲ ਕਰ ਜਾਂਦੇ ਤੇ ਆਪਣੀ ਗੱਲ 'ਚ ਆਪ ਹੀ ਫਸ ਜਾਂਦੇ। ਉਹ ਇਹ ਕਹਿ ਰਹੇ ਨੇ ਵੀ ਜਿਹੜਾ 2007 ਦੇ ਵਿੱਚ ਮਾਫੀਨਾਮਾ ਲਿਖਿਆ ਸੀ, ਉਹ ਮਾਫੀਨਾਮਾ ਮੈਂ ਲਿਖਿਆ ਸੀ ਤੇ ਮੈਂ ਤਤਕਾਲੀ ਜਥੇਦਾਰ ਨੂੰ ਫੋਨ ਕੀਤਾ ਸੀ, ਫੋਨ ਕਰਕੇ ਕਿਹਾ ਸੀ ਵੀ ਜਥੇਦਾਰ ਜੀ, ਆਪਾਂ ਇਹ ਮਾਫੀ ਦੇਣੀ। ਉਹ ਕਹਿੰਦੇ ਜੀ ਤੁਸੀਂ ਮਾਫੀਨਾਮਾ ਭੇਜੋ, ਫੇਰ ਵਿਚਾਰ ਕਰਦੇ ਹਾਂ। ਤੇ ਮਾਫੀਨਾਮਾ ਲੈ ਕੇ ਗਿਆ ਕੌਣ ਗਿਆ ਸੀ? ਇਹ ਹੁਣ ਕਹਿੰਦੇ ਵੀ ਉਹਨਾਂ ਦੇ ਕੋਲੇ ਮਾਫੀਨਾਮਾ ਜਿਹੜਾ ਬਾਬਾ ਸੀਗਾ ਰਾਮ ਰਹੀਮ, ਉਹਦੇ ਕੋਲ ਮਾਫੀਨਾਮਾ ਜਿਹੜੇ ਸਾਡੇ ਅਗਨੀਵੇਸ਼, ਜਿਹੜੇ ਸਾਡੇ ਸਵਾਮੀ ਅਗਨੀਵੇਸ਼ ਸੀ, ਉਹ ਲੈ ਕੇ ਗਏ ਸੀ। ਨਾਲ ਉਹਨਾਂ ਦੇ ਇੱਕ ਈਸਾਈ, ਇੱਕ ਜੈਨੀ, ਇੱਕ ਬੋਧੀ ਤੇ ਇੱਕ ਮੁਸਲਮਾਨ, ਇਹ ਚਾਰ ਆਗੂ ਹੋਰ ਸੀ, ਪੰਜ ਜਣੇ ਗਏ ਸੀ। ਤੇ ਬਾਬਾ ਕਹਿੰਦਾ ਸੀ ਮੈਂ ਮਾਫੀ ਨਹੀਂ ਮੰਗਦਾ। ਮੁੜ ਕੇ ਇਹਨਾਂ ਸਮਝਾਇਆ ਬੁਝਾਇਆ, ਦਬਾਅ ਪਾਇਆ ਤੇ ਬਾਬਾ ਕਹਿੰਦਾ ਚਲੋ ਮੈਂ ਸਾਈਨ ਕਰ ਦਿੰਦਾ। ਜਦੋਂ ਸਾਈਨ ਕਰਨ ਦੀ ਵਾਰੀ ਆਈ, ਬਾਬਾ ਕਹਿੰਦਾ ਸਾਡੇ ਡੇਰੇ ਦੇ ਵਿੱਚ ਸਾਰੀ ਪ੍ਰਕਿਰਿਆ ਹਿੰਦੀ ਚੱਲਦੀ, ਮੈਂ ਪੰਜਾਬੀ ਤੇ ਸਾਈਨ ਨਹੀਂ ਕਰਨੇ। ਉਹ ਮਾਫੀਨਾਮਾ ਦੁਬਾਰਾ ਲਿਖਿਆ ਗਿਆ। ਹੁਣ ਤਰਲੋਚਨ ਸਿੰਘ ਇੱਥੇ ਕਹਿੰਦੇ ਵੀ ਜਿਹੜਾ ਮਾਫੀਨਾਮਾ ਮੈਂ ਲਿਖਿਆ ਸੀ ਉਹਦੇ ਤੇ ਕਾਰਵਾਈ ਕੀਤੀ ਗਈ ਹੈ, ਜੇ ਦੁਬਾਰਾ ਲਿਖਿਆ ਗਿਆ ਤੇ ਇਹਦਾ ਮਤਲਬ ਉਹਨਾਂ ਆਪਣੇ ਕੋਲੇ ਕੁਝ ਪਾਇਆ ਹੋਊਗਾ ਇਹਦੇ ਵਿੱਚ। ਖੈਰ ਚਲੋ ਕੋਈ ਗੱਲ ਨਹੀਂ। ਜਦੋਂ ਸਵਾਮੀ ਅਗਨੀਵੇਸ਼ ਬਕਾਇਦਾ ਤੌਰ ਤੇ ਇਹ ਮਾਫੀਨਾਮਾ ਲੈ ਕੇ ਆਉਂਦੇ ਨੇ, ਉਸ ਟਾਈਮ ਤੇ ਪੱਤਰਕਾਰ ਅੰਮ੍ਰਿਤਸਰ 'ਚ ਇੱਕ ਪ੍ਰੋਟੈਸਟ ਕਰਦੇ ਵੀ ਇਹ ਹਾਲਾਤ ਹੋ ਗਏ ਸੀ, ਪੰਜਾਬ 'ਚ ਹਾਲਾਤ ਖਰਾਬ ਹੋ ਰਹੇ ਨੇ। ਅੰਮ੍ਰਿਤਸਰ 'ਚ ਪੱਤਰਕਾਰਾਂ ਨੇ ਇੱਕ ਪ੍ਰੋਟੈਸਟ ਕੀਤਾ ਸੀਗਾ, ਕੋਈ 1.5 ਕਿਲੋਮੀਟਰ ਉਹਨਾਂ ਨੇ ਮਾਰਚ ਕੱਢਿਆ ਸੀ ਹਾਲਗੇਟ ਤੋਂ ਲੈ ਕੇ ਜਲਿਆਂਵਾਲੇ ਬਾਗ ਤੱਕ। ਤਖਤੀਆਂ ਫੜੀਆਂ ਸੀ ਵੀ ਕਿਸੇ ਵੀ ਕੀਮਤ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗੀ, ਭਾਵੇਂ ਅਕਾਲ ਤਖਤ ਹੋਵੇ, ਭਾਵੇਂ ਸਿੱਖ ਕੌਮ ਹੋਵੇ ਤੇ ਭਾਵੇਂ ਸੁਲਤਾ ਸਾਧ ਹੋਵੇ। ਅਗਨੀਵੇਸ਼ ਹੋਰੀਂ ਆਉਂਦੇ ਨੇ, ਜਦੋਂ ਉਹ ਮਾਰਚ ਵੇਖਦੇ ਨੇ, ਤਖਤੀਆਂ ਫੜੀਆਂ ਵੇਖਦੇ ਨੇ ਤੇ ਆਪਣੀ ਗੱਡੀ ਤੋਂ ਬਾਹਰ ਉਤਰਦੇ ਨੇ, ਪੁੱਛਦੇ ਆ ਵੀ ਇਹ ਮਾਰਚ ਕਾਹਦੇ ਵਾਸਤੇ ਆ? ਲੀਡ ਮੈਂ ਕਰਦਾ ਸੀ, ਮੈਨੂੰ ਬੁਲਾਇਆ ਜਾਂਦਾ, ਮੈਂ ਉਹਨਾਂ ਨੂੰ ਦੱਸਦਾ ਵੀ ਇਸ ਵਾਸਤੇ ਮਾਰਚ ਕਰ ਰਹੇ ਆ। ਤੇ ਉਹ ਉਦਣ ਹੀ ਬਕਾਇਦਾ ਤੌਰ ਤੇ ਉਹ ਮਾਫੀਨਾਮਾ ਅਕਾਲ ਤਖਤ ਤੇ ਜਥੇਦਾਰ ਮੀਟਿੰਗ ਲੈ ਕੇ ਜਾਂਦੇ ਨੇ। ਉਹਨਾਂ ਦੀ ਅੱਖਾਂ 'ਚ ਅੱਥਰੂ ਆ ਗਏ ਸੀ, ਕਹਿੰਦੇ ਵੀ ਜੇ ਤੁਸੀਂ ਪ੍ਰੈਸ ਵਾਲੇ ਸੜਕਾਂ ਤੇ ਆ ਗਏ ਹੋ ਨਾ ਤੇ ਫਿਰ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਏਗਾ।
ਉਹ ਮਾਫੀਨਾਮਾ ਲੈ ਕੇ ਜਾਂਦੇ, ਉੱਤੇ ਵਿਚਾਰ ਚਰਚਾ ਹੁੰਦੀ ਆ ਤੇ ਜਥੇਦਾਰ ਸਾਹਿਬ ਕਹਿ ਦਿੰਦੇ ਆ ਵੀ ਅਗਨੀਵੀਰ ਜੀ, ਤੁਸੀਂ ਆਏ ਹੋ, ਜੀ ਆਇਆਂ ਨੂੰ, ਲੇਕਿਨ ਸਾਡੀ ਪਰੰਪਰਾ ਇਹ ਨਹੀਂ ਵੀ ਤੁਸੀਂ ਚਿੱਠੀ ਤੇ ਮਾਫੀ ਦੇ ਦਿਓ। ਸਾਡੀ ਪਰੰਪਰਾ ਇਹ ਆ ਵੀ ਬਕਾਇਦਾ ਤੌਰ ਤੇ ਤੁਸੀਂ ਉਹ ਬੰਦਾ ਆਪ ਆ ਕੇ ਪੇਸ਼ ਹੋਵੇ ਤੇ ਆਪ ਆ ਕੇ ਆਪਣਾ ਮਾਫੀਨਾਮਾ ਦੇਵੇ ਤੇ ਫਿਰ ਗੱਲ ਬਣ ਸਕਦੀ, ਉੱਦਾਂ ਨਹੀਂ ਬਣ ਸਕਦੀ। ਦੂਸਰੀ ਚੀਜ਼, ਪੰਜਾਬ ਸਰਕਾਰ ਸੁਖਬੀਰ ਸਿੰਘ ਬਾਦਲ ਜਿਹੜੇ ਸੀ, ਇਹ ਉਸ ਟਾਈਮ ਤੇ ਮੇਰੇ ਖਿਆਲ ਗ੍ਰਹਿ ਮੰਤਰੀ ਬਣ ਗਏ ਸੀਗੇ ਜਾਂ ਨਹੀਂ ਬਣੇ, ਐਮਐਲਏ ਤੇ ਹੈਗੇ ਸੀਗੇ, ਐਮਐਲਏ ਸੀਗੇ। ਇਹਨਾਂ ਨੇ ਉਦੋਂ ਕੀ ਕੀਤਾ ਸੀ ਸੁਖਬੀਰ ਸਿੰਘ ਬਾਦਲ ਨੇ? ਇਹਨਾਂ ਨੇ ਦੋ ਅਫਸਰਾਂ ਦੀ, ਇੱਕ ਜਿਹੜੇ ਇਕਬਾਲ ਸਿੰਘ ਲਾਲਪੁਰਾ ਅੱਜ ਮਿਨੋਰਟੀ ਕਮਿਸ਼ਨ ਚੇਅਰਮੈਨ ਆ, ਉਦੋਂ ਐਸਐਸਪੀ ਸੀ ਜਾਂ ਡੀਆਈਜੀ ਸੀ, ਮੈਨੂੰ ਇਹ ਪੱਕਾ ਪਤਾ ਨਹੀਂ। ਇਹਨਾਂ ਦੀ ਡਿਊਟੀ ਲੱਗੀ ਸੀ, ਨਾਲ ਲੱਗੀ ਸੀ ਡੀਜੀਪੀ ਨਰਿੰਦਰਪਾਲ ਸਿੰਘ ਐਨਪੀਐਸ ਔਲਖ ਦੀ, ਵੀ ਤੁਸੀਂ ਇਹ ਮਾਫੀ ਦਵਾਉਣੀ ਆ ਜਥੇਦਾਰ ਕੋਲੋਂ। ਇਹ ਜਥੇਦਾਰ ਕੋਲ ਮਾਫੀ ਦਵਾਉਣ ਵਾਸਤੇ ਲੱਗੇ ਸੀ ਵੀ ਮਾਫੀ ਦਿੱਤੀ ਜਾਵੇ, ਮਾਫੀ ਦਿੱਤੀ ਜਾਵੇ, ਮਾਫੀ ਦਿੱਤੀ ਜਾਵੇ। ਲੇਕਿਨ ਮੇਰੇ ਕੋਲ ਇਹ ਮੁੱਕਰ ਗਏ ਸੀ ਆਪਣੇ ਇਕਬਾਲ ਸਿੰਘ ਹੋਰੀਂ ਵੀ ਨਹੀਂ, ਮੈਂ ਹੱਕ 'ਚ ਨਹੀਂ ਸੀਗਾ, ਲੇਕਿਨ ਉਹਨਾਂ ਦੀ ਵਰਡਿੰਗ ਵੀ ਇਸ ਹੱਕ 'ਚ ਸੀਗੇ ਸਾਰੇ। ਇਨ ਦਾ ਮੀਨ ਟਾਈਮ ਤਤਕਾਲੀ ਜਿਹੜੇ ਅੰਮ੍ਰਿਤਸਰ ਦੇ ਐਸਐਸਪੀ ਸੀਗੇ ਕੁੰਵਰ ਵਿਜੇ ਪ੍ਰਤਾਪ ਹੋਰੀਂ, ਉਹ ਜਾ ਕੇ ਮਿਲਦੇ ਨੇ ਜਥੇਦਾਰ ਅਕਾਲ ਤਖਤ, ਗਿਆਨੀ ਜੋਗਿੰਦਰ ਸਿੰਘ ਉਹਨਾਂ ਦੇ ਘਰ ਜਾ ਕੇ ਮਿਲਦੇ ਨੇ। ਉਹ ਜਾ ਕੇ ਕਹਿੰਦੇ, ਜਥੇਦਾਰ ਜੀ, ਮੇਰੀ ਇੱਕ ਬੇਨਤੀ ਆ, ਮਰਜ਼ੀ ਤੁਸੀਂ ਆਪਣੀ ਕਰਨੀ ਆ, ਇਹ ਮਾਫੀ ਜੇ ਤੁਸੀਂ ਪ੍ਰਵਾਨ ਕਰ ਲਈ ਤੇ ਪੰਜਾਬ ਦੇ ਮਾਹੌਲ ਵਾਕਈ ਖਰਾਬ ਹੋ ਜਾਏਗੀ ਤੇ ਤੁਹਾਡੀ ਜਿਹੜੀ ਆ ਹਾਲਤ ਬਹੁਤ ਮਾੜੀ ਹੋਏਗੀ। ਇਸ ਕਰਕੇ ਮਾਫੀ ਨਾ ਦਿਓ, ਆਪਾਂ ਪੰਜਾਬ ਵੀ ਬਚਾਉਣਾ, ਨੌਜਵਾਨ ਵੀ ਬਚਾਉਣੇ ਆ, ਸੌਦਾ ਸਭ ਪਵੇ ਢੱਠੇ ਖੂਹ ਦੇ ਵਿੱਚ। ਤੇ ਜਥੇਦਾਰ ਨੇ ਕਿਹਾ ਤੁਹਾਡੀ ਗੱਲ ਠੀਕ ਆ। ਇੱਕ ਹਿੰਦੂ ਜੈਂਟਲਮੈਨ ਜਿਹਨੇ ਸਾਡਾ ਇੱਕ ਸਿੱਖ ਇਤਿਹਾਸ ਪੜ੍ਹਿਆ ਵਾ, ਪਟਨੇ ਦਾ ਉਹ ਰਹਿਣ ਵਾਲਾ ਵਾ, ਉਹ ਆ ਕੇ ਜਥੇਦਾਰ ਨੂੰ ਕਹਿੰਦਾ ਮਾਫੀ ਤੁਸੀਂ ਨਾ ਦਿਓ, ਨਹੀਂ ਤੇ ਬਹੁਤ ਗੜਬੜ ਹੋਏਗੀ, ਤੁਹਾਡੀ ਵੀ ਜੀ ਹਾਲਤ ਖਰਾਬ ਹੋਏਗੀ। ਤੇ ਜਿਹੜੇ ਸਿੱਖ ਵੀਰ ਨੇ ਉਹ ਮਾਫੀ ਦਿਵਾਉਣ ਦੇ ਹੱਕ 'ਚ ਨੇ, ਮਾਫੀ ਦੇ ਦਿਓ ਤੁਸੀਂ। ਜਦੋਂ ਮਾਫੀ ਨਹੀਂ ਮਿਲਦੀ, ਚਲੋ ਜਥੇਦਾਰ ਨੂੰ ਜਿਹੜੀਆਂ ਇਹਨਾਂ ਲਾਹਨਤਾਂ ਪਾਉਣੀ ਆਪਣੇ ਤਰੀਕੇ ਨਾਲ ਪਾਈਆਂ, ਜਥੇਦਾਰ ਨੇ ਕਿਹਾ ਮੈਂ ਨਹੀਂ ਕਰਨਾ, ਜੋ ਮਰਜ਼ੀ ਕਰ ਲਓ ਤੁਸੀਂ। ਬਾਅਦ ਚਲੋ 2 ਸਾਲ ਬਾਅਦ ਲਾਹ ਦਿੱਤਾ ਉਹਨੂੰ, ਵੱਖਰੀ ਗੱਲ। ਹੁਣ ਉਹਦੇ ਵਿੱਚ ਹੁੰਦਾ ਕੀ ਆ, ਉਹ ਮਾਫੀ ਨਹੀਂ ਦਿੰਦੇ ਤੇ ਉਸ ਤੋਂ ਬਾਅਦ ਜਿਹੜਾ ਐਨਪੀ ਸਿੰਘ ਔਲਖ ਆ, ਉਹਨੂੰ ਸੁਖਬੀਰ ਸਿੰਘ ਕਹਿੰਦਾ, ਓਏ ਡੀਜੀਪੀ ਦੇ, ਉਹ ਕਹਿੰਦਾ what do you mean by DGP? ਕਹਿੰਦਾ ਹਾਂ, ਤੂੰ ਸਾਡਾ ਨੌਕਰ ਆ, ਅਸੀਂ ਸਰਕਾਰ ਹੁੰਦੇ ਆ। ਉਹ ਉੱਥੋਂ ਹੀ ਛੱਡ ਕੇ ਉਹਦੇ ਕੋਲੋਂ ਸਿੱਧਾ ਬਾਦਲ ਸਾਹਿਬ ਕੋਲ ਚਲ ਜਾਂਦਾ। ਬਾਦਲ ਸਾਹਿਬ ਨੂੰ ਕਹਿੰਦਾ ਆਪਣੀ ਰਿਸ਼ਤੇਦਾਰੀ ਵੀ ਹੈ, ਇਹ ਤੁਹਾਡਾ ਮੁੰਡਾ ਕੱਲ੍ਹ ਤੱਕ ਮੈਨੂੰ ਅੰਕਲ ਜੀ ਕਹਿੰਦਾ ਸੀ, ਅੱਜ ਕਹਿੰਦਾ ਇਹ ਡੀਜੀਪੀ ਤੇ ਮੈਂ ਤੁਹਾਡੇ ਕੋਲ ਪੰਜਾਬ ਨਹੀਂ ਰਹਿ ਸਕਦਾ।
ਉਹ ਬਕਾਇਦਾ ਤੌਰ ਤੇ ਡੈਪੂਟੇਸ਼ਨ ਤੇ ਦਿੱਲੀ ਚਲੇ ਗਏ ਸੀ, ਐਨਐਸਸੀ ਚਲੇ ਗਈ ਸੀ, ਉਹਦੇ ਮੁਖੀ ਲਾ ਦਿੱਤਾ ਗਿਆ ਸੀ ਉਹਨਾਂ ਨੂੰ ਤੇ ਉਹ ਰਿਟਾਇਰ ਵੀ ਉੱਥੋਂ ਹੋਏ ਸੀ। ਮਤਲਬ ਇੰਨਾ ਇਹਨਾਂ ਲੋਕਾਂ ਦਾ ਦਿਮਾਗ ਖਰਾਬ ਜਦੋਂ ਸੱਤਾ ਕੋਲ ਆ ਜਾਂਦੀ ਹੈ। ਜਿਹੜੀਆਂ ਗਾਲਾਂ ਜਥੇਦਾਰ ਨੂੰ ਕੱਢੀਆਂ ਉਹ ਵੱਖਰੀਆਂ ਕੱਢੀਆਂ, ਉਹ ਕਹਿੰਦਾ ਜੋ ਮਰਜ਼ੀ ਕਰ ਲਓ, ਮੈਂ ਨਹੀਂ ਦਿੰਦਾ ਮਾਫੀ। ਚਲੋ ਸਾਲ ਕੁ ਬਾਅਦ ਲਾਹ ਦਿੱਤਾ ਉਹਨੂੰ, ਆਪਣਾ ਬੰਦਾ ਨਵਾਂ ਲੱਭ ਕੇ ਉਹਨੂੰ। ਹੁਣ ਮਾਫੀ ਦੀ ਗੱਲ ਜੇ ਇਹ ਗੱਲ ਕਹਿੰਦੇ ਆ ਵੀ ਉਹ ਮਾਫੀ ਜਿਹੜੀ 2015 ਦਿੱਤੀ ਗਈ ਮੇਰੇ ਦੁਆਰਾ ਲਿਖੀ ਗਈ ਸੀਗੀ, ਤੇ ਫਿਰ ਜਿਹੜੀ ਮਾਫੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਜਿਹੜੀ ਆਪਣੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਦਲਜੀਤ ਸਿੰਘ ਚੀਮੇ ਨੇ, ਹਰਚਰਨ ਸਿੰਘ ਬੈਂਸ ਨੇ ਆਪਣੇ ਘਰ ਬੁਲਾ ਕੇ ਜਥੇਦਾਰ ਨੂੰ ਆਦੇਸ਼ ਦਿੱਤੇ ਸੀ ਆ ਮਾਫੀ ਦੇਣੀ ਆਪਾਂ, ਉਹ ਕਿਹੜੀ ਸੀ? ਇਹ ਕਦੇ
ਸਵਾਲ ਤੇ ਇਹ ਵੀ ਹੈ ਨਾ, ਫਿਰ ਉਹ ਪ੍ਰਦੀਪ ਕਲੇਰ ਜਿਹੜਾ ਕਹੀ ਜਾਂਦਾ ਵੀ ਮੈਂ ਬੰਬੇ ਤੋਂ ਜਾ ਕੇ ਲਿਆਇਆ, ਤੇ ਉਹ ਸਾਰਾ ਮਾਹੌਲ।
ਮੈਂ ਉੱਥੇ ਵੀ ਆਉਂਦਾ, ਮੈਂ ਉੱਥੇ ਵੀ ਆਉਂਦਾ ਜੀ, ਉੱਥੇ ਵੀ ਆਉਂਦਾ। ਉਹ ਕਿਹੜੀ ਸੀ? ਹੁਣ ਉੱਥੇ ਜਦੋਂ ਇਹ ਗੁਰਮੁਖ ਸਿੰਘ ਆਪਣੀ ਸਾਡੇ ਨਾਲ ਪੱਤਰਕਾਰ ਨਾਲ ਗੱਲਬਾਤ ਕਰਦਾ ਕਹਿੰਦਾ ਵੀ ਜਿਹੜੀ ਮਾਫੀ ਸਾਨੂੰ ਬਕਾਇਦਾ ਤੌਰ ਤੇ ਉਹਨਾਂ ਦੇ ਘਰ ਵਿਖਾਈ ਗਈ ਸੀ ਬਾਦਲ ਸਾਹਿਬ ਦੇ, ਉਹ ਹਿੰਦੀ ਦੇ ਵਿੱਚ ਸੀਗੀ। ਅਗਲੇ ਦਿਨ ਜਿਹੜੀ ਮਾਫੀ ਸਾਡੇ ਕੋਲ ਪੁੱਜਦੀ ਆ ਉਹ ਪੰਜਾਬੀ ਚ ਪੁੱਜਦੀ ਆ। ਉਹਦੇ ਵਿੱਚ ਇੱਕ ਐਡ ਲਫ਼ਜ਼ ਜਿਹੜਾ ਕੀਤਾ ਜਾਂਦਾ ਉਹ ਬਕਾਇਦਾ ਤੌਰ ਤੇ ਉਹਨਾਂ ਦੇ ਕੰਪਿਊਟਰ ਤੋਂ ਕੀਤਾ ਜਾਂਦਾ ਬਾਦਲ ਸਾਹਿਬ ਦੇ ਘਰੋਂ, ਖਿਮਾ ਜਾਚਨਾ ਦਾ ਉਹ ਥੱਲੇ ਕੀਤਾ ਜਾਂਦਾ ਜਿੱਥੇ ਸਾਈਨ ਕੀਤੇ ਬਾਬੇ ਨੇ। ਹੁਣ ਪ੍ਰਦੀਪ ਕਲੇਰ ਕਹਿੰਦਾ ਵੀ ਮਾਫੀ ਜਿਹੜੀ ਆ ਅਸੀਂ ਜਾ ਕੇ, ਮੈਂ ਤੇ ਨਾਲ ਸਾਥੀ ਇੱਕ ਹੋਰ, ਅਸੀਂ ਜਾ ਕੇ ਬਕਾਇਦਾ ਬੰਬੇ ਤੋਂ ਜਾ ਕੇ ਬਾਬੇ ਕੋਲ ਲਿਖਵਾ ਕੇ ਲਿਆਏ ਸੀ। ਜਦੋਂ ਬਾਬੇ ਨੂੰ ਜਾ ਕੇ ਮਾਫੀ ਦੀ ਗੱਲ ਅਸੀਂ ਕੀਤੀ ਵੀ ਸੁਖਬੀਰ ਸਿੰਘ ਬਾਦਲ ਦੀ ਇਹ ਗੱਲ ਆ, ਪਹਿਲਾਂ ਬਾਬਾ ਵੇਰ ਗਿਆ ਵੀ ਮੈਂ ਮਾਫੀ ਮੂਫੀ ਕੋਈ ਨਹੀਂ ਮੰਗਦਾ। ਉਹ ਕਹਿਣ ਲੱਗੇ ਜੀ ਸੁਖਬੀਰ ਸਿੰਘ ਬਾਦਲ ਨੇ ਇੰਨੀ ਗੱਲ ਕਹੀ ਵੀ ਕੋਈ ਨਹੀਂ, ਜਿੱਦਾਂ ਕੋ ਕਰ ਲਾਂਗੇ ਆਪਾਂ, ਤੁਸੀਂ ਇੱਕ ਦਸਤਖਤ ਕਰਕੇ ਦੇ ਦਿਓ, ਜਿੱਦਾਂ ਕੋ ਕਰ ਲਾਂਗੇ ਆਪਾਂ, ਤੇ ਸਾਡੀ ਇੱਕ ਫਾਰਮੈਲਿਟੀ ਹੈਗੀ ਪੂਰੀ ਕਰ ਲਈਏ। ਹੁਣ ਉਹ ਮਾਫੀ ਕਿਹੜੀ ਸੀ, ਇਹ ਮਾਫੀ ਕਿਹੜੀ ਸੀ, ਜੇ ਉੱਥੇ ਲਿਖੀ ਗਈ ਸੀ ਇਬਾਦਤ ਕਿਵੇਂ ਬਣ ਗਈ, ਇਹ ਵੀ ਇੱਕ ਜਾਂਚ ਦਾ ਵਿਸ਼ਾ ਵਾ। ਸਰਦਾਰ ਜਿਹੜੇ
ਬਿਲਕੁਲ, ਸਵਾਲ ਤੇ ਪੱਟੀ ਸਾਹਿਬ ਇਹੀ ਹੈ ਵੀ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਚਲੋ 2015 ਚ ਮਾਫੀ ਦਿੱਤੀ ਵੀ ਗਈ, ਵਾਪਸ ਵੀ ਲਈ ਗਈ। ਪਹਿਲੀ ਗੱਲ ਤੇ ਜੇ ਅਕਾਲ ਤਖਤ ਤੋਂ ਆਦੇਸ਼ ਜਾਰੀ ਹੋਇਆ ਸੀ, ਆਦੇਸ਼ ਦੇ ਉੱਤੇ ਆਦੇਸ਼ ਜਾਰੀ ਕੀਤਾ ਜਾਂਦਾ, ਨਾ ਕਿ ਉਹਨੂੰ ਵਾਪਸ ਲਿਆ ਜਾਂਦਾ। ਇਹ ਕਹਿਣਾ ਵੀ ਸੰਗਤਾਂ ਨੇ ਪ੍ਰਵਾਨ ਨਹੀਂ ਕੀਤਾ ਸੀ ਵਾਪਸ ਲੈਣੀ, ਇਹ ਨਹੀਂ ਹੁੰਦਾ। ਉਹਦੇ ਤੇ ਇਹ ਹੁੰਦਾ ਵੀ ਸੰਗਤਾਂ ਵੱਲੋਂ ਜਿਹੜੀ ਆ ਮਿਲੀਆਂ ਸ਼ਿਕਾਇਤਾਂ ਦੇ ਆਧਾਰ ਤੇ ਇਹ ਜਿਹੜੀ ਇਹਦੀ ਸਜ਼ਾ ਨੂੰ ਬਰਕਰਾਰ ਰੱਖਿਆ ਜਾਂਦਾ, ਉਹਨੂੰ ਵਾਪਸ ਲੈਣਾ ਮਤਲਬ ਕੀ ਸੀ? ਅਕਾਲ ਤਖਤ ਤੋਂ ਕਦੀ ਜਿਹੜਾ ਵੀ ਹੁਕਮ ਵਾਪਸ ਨਹੀਂ ਹੁੰਦਾ ਬਸ। ਇਸ ਕਰਕੇ ਜਿਹੜਾ ਸੀ ਹੁਣ ਇਹ ਜਿਹੜੀ ਚਰਚਾ ਦਾ ਵਿਸ਼ਾ ਬਣੀ ਆ, ਸਰਦਾਰ ਤਰਲੋਚਨ ਸਿੰਘ ਨੂੰ ਚਾਹੀਦਾ ਵੀ ਬੇਈ ਕੜੀ ਨਾ ਉਬਾਲਣ। ਜਿਹੜਾ ਉਹਨਾਂ ਦਾ ਬੰਦਾ ਵਾ ਉਹ ਸ਼ਰੇਆਮ ਕਹਿ ਰਿਹਾ ਵੀ ਅਸੀਂ ਬੰਬੇ ਜਾ ਕੇ ਲਿਖਾ ਕੇ ਲਿਆਏ, ਉਹ ਬੰਦਿਆਂ ਦੇ ਨਾਂ ਦੱਸਦਾ ਉੱਥੇ ਕੌਣ ਕੌਣ ਸੀਗਾ। ਰਾਤ ਸਾਨੂੰ ਕਿਹਾ ਵੀ ਤੁਸੀਂ ਹੁਣ ਜਾ ਕੇ ਰੈਸਟ ਕਰੋ, ਆਪਾਂ ਸਵੇਰੇ ਤੁਹਾਨੂੰ ਦਿਆਂਗੇ। ਸਵੇਰੇ ਸਾਨੂੰ ਮਾਫੀ ਲਿਖੀ ਦਿੱਤੀ ਤੇ ਬਾਬੇ ਕੋਲ ਦਸਤਖਤ ਕਰਾਏ ਤੇ ਉਹਦੇ ਥੱਲੇ ਬਾਅਦ ਚ ਖਿਮਾ ਜਾਚਨਾ ਛਪਾਇਆ ਗਿਆ।
ਤੇ ਬਾਬੇ ਨੇ ਇਤਰਾਜ਼ ਕੀਤਾ, ਬਾਬੇ ਨੇ ਇੰਨੀ ਗੱਲ ਵੀ ਇਹ ਲਫ਼ਜ਼ ਕਿਉਂ ਪਾਇਆ ਗਿਆ। ਕਹਿੰਦੇ ਬਾਬੇ ਨੂੰ ਅਸੀਂ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਝਿੜਕਾਂ ਝੁੜਕੀਆਂ ਵੀ ਚਲੋ ਮੁੜ ਕੇ ਗੱਲ ਆਈ ਗਈ ਹੋਗੀ, ਜਦੋਂ ਵਾਪਸ ਸਭ ਕੁਝ ਹੋ ਗਿਆ, ਸਾਰਾ ਕਹਾਣੀ ਵਿਗੜ ਗਈ। ਇਸ ਕਰਕੇ ਮਾਫੀ ਦੇ ਉੱਤੇ ਵੀ ਅੱਜ ਵੀ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ ਉਹ ਕਰਨ ਦੀ ਲੋੜ ਨਹੀਂ। ਹੁਣ ਤੇ ਇਹ ਵੇਖਣਾ ਵੀ ਸਾਨੂੰ ਇਹਦੇ ਸੰਦਰਭ 'ਚ ਗਾਂਹ ਕੀ ਕਰਨਾ ਚਾਹੀਦਾ। ਦੇਖੋ, ਸੁਖਬੀਰ ਸਿੰਘ ਬਾਦਲ ਪੇਸ਼ ਹੋ ਗਿਆ ਅਕਾਲ ਤਖਤ ਤੇ, ਆਪਣਾ ਸਪਸ਼ਟੀਕਰਨ ਵੀ ਕਾਹਲੀ 'ਚ ਦਿੱਤਾ ਵੀ ਜਲਦੀ ਜਲਦੀ ਕਰ ਦਿਓ, ਸਾਨੂੰ ਬਰੀ ਕਰ ਦਿਓ ਇੱਥੋਂ ਤੁਸੀਂ। ਭਾਈ ਸੁਖਬੀਰ ਸਿੰਘ ਬਾਦਲ ਜੀ, ਤੁਹਾਡੇ ਨਾਂ ਦੇ ਉੱਤੇ ਜਿਹੜਾ ਇੱਕ ਤਨਖਾਹੀਆ ਲੱਗ ਚੁੱਕਾ, ਤੁਸੀਂ ਜਿੰਨੀਆਂ ਮਰਜ਼ੀ ਮਾਫੀਆਂ ਮੰਗ ਲਓ, ਇਤਿਹਾਸ ਦੇ ਪੰਨਿਆਂ ਤੇ ਤਨਖਾਹੀਆ ਤੁਹਾਡੇ ਨਾਲ ਨਾਲ ਤੁਹਾਡੇ ਪਰਿਵਾਰ ਨਾਲ ਨਾਲ ਆਉਣਾ ਹੀ ਆਉਣਾ, ਜਿੱਥੇ ਮਰਜ਼ੀ ਭੱਜ ਲਓ ਤੁਸੀਂ। ਦੂਸਰੀ ਚੀਜ਼, ਜੇ ਤੁਸੀਂ ਵਾਕਿਆ ਹੀ ਇਹ ਕੋਈ ਧੋਣਾ ਧੋਣਾ ਧੋਣੇ ਹੋ ਤੇ ਕੋਈ ਵੱਡਾ ਕਾਰਨਾਮਾ ਕਰ ਦਿਓ, ਵੱਡਾ ਕਾਰਨਾਮਾ ਪੰਥ ਦੇ ਹੱਕ 'ਚ ਕਰ ਦਿਓ ਤੇ ਫਿਰ ਤੇ ਤੁਹਾਡਾ ਧੋਣਾ ਧੋਇਆ ਜਾ ਸਕਦਾ ਵਾ, ਨਹੀਂ ਤੇ ਤੁਹਾਨੂੰ ਕਿਸੇ ਪੱਲੇ ਨਹੀਂ ਜੇ ਬੰਨ੍ਹਣਾ। ਕਿਉਂ ਨਹੀਂ ਬੰਨ੍ਹਣਾ? ਵੀ ਜਿਹੜਾ ਵੀ ਅਕਾਲ ਤਖਤ ਤੋਂ ਗਿਆ ਇੱਥੋਂ, ਜਿਹਨੂੰ ਤਨਖਾਹੀਆ ਕਰਾਰ ਦਿੱਤਾ, ਮੁੜ ਕੇ ਉਹ ਲੀਹ ਤੇ ਨਹੀਂ ਚੜ੍ਹ ਸਕਿਆ। ਹੁਣ ਸਾਨੂੰ ਲੱਗਦਾ ਵੀ ਸ਼ਾਇਦ ਤੁਸੀਂ ਵੀ ਲੀਹ ਤੇ ਨਾ ਚੜ੍ਹ ਸਕੋ। ਤੁਹਾਨੂੰ ਵੱਡੀ ਗੱਲ, ਬਾਟੀਆਂ ਮਾਂਜ ਲਓਗੇ, ਝਾੜੂ ਮਾਂਜ ਮਾਂਜ ਲਓਗੇ, ਜੁੱਤੇ ਸਾਫ਼ ਕਰ ਲਓਗੇ, ਇਹ ਤੋਂ ਬਾਅਦ ਤਨਖਾਹ ਲੱਗਣੀ ਹੋਰ ਤਾਂ ਕੁਝ ਹੈ ਨਹੀਂ ਹੈਗਾ। ਲੇਕਿਨ ਤਨਖਾਹੀਆ ਲਫ਼ਜ਼ ਜਦੋਂ ਨਾਲ ਲੱਗ ਗਿਆ ਨਾ, ਇਹ ਤੁਹਾਡੇ ਪਰਿਵਾਰ ਦੇ ਨਾਲੋਂ ਸਦੀਆਂ ਤੱਕ ਨਹੀਂ ਲਹਿਣਾ ਹੁਣ। ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਵੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜਾਂਦੇ ਆ, ਉਹ ਵੀ ਆਪਣਾ ਸਪਸ਼ਟੀਕਰਨ ਜਿਹੜਾ ਉਹ ਦੇ ਕੇ ਆਉਂਦੇ ਆ।
2014 ਦੇ ਵਿੱਚ ਸਾਡੇ ਕੁਝ ਵੀਰ ਫਿਰ ਕਹਿ ਦਿੰਦੇ ਵੀ ਇਹ ਗੁਰੂ ਗੋਬਿੰਦ ਸਿੰਘ ਦਾ ਲਿਖਿਆ ਹੋਇਆ ਸ਼ਬਦ ਆ। ਨਹੀਂ, ਦੇ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬੂ ਨਾ ਟਰੋ ਨਾ ਟਰੋ ਅਰਥੋਂ ਲੱਜਾ ਜਾਏ ਜਦ ਜਲਾਏ ਲਰੋ ਨਿਸ਼ਚੈ ਕਰ ਆਪਣੀ ਜੀਤ ਕਰੋ। ਇਹਨਾਂ ਨੇ ਉਹਨਾਂ 2014 ਦੇ ਵਿੱਚ ਅੰਮ੍ਰਿਤਸਰ ਸੀਟ ਤੋਂ ਕੈਪਟਨ ਅਮਰਿੰਦਰ ਸਿੰਘ ਤੇ ਭਾਜਪਾ ਦੇ ਉੱਚੇ ਕੱਦ ਬੁੱਤ ਵਾਲੇ ਆਗੂ ਜਿਹੜੇ ਅਰੁਣ ਜੇਤਲੀ, ਉਹ ਚੋਣ ਲੜ ਰਹੇ ਸੀ ਲੋਕ ਸਭਾ ਦੀ, ਜਿਨ੍ਹਾਂ ਦੀ ਸਪੋਰਟ ਬਕਾਇਦਾ ਤੌਰ ਤੇ ਅਕਾਲੀ ਦਲ ਕਰ ਰਿਹਾ ਸੀ। ਅਰੁਣ ਜੇਤਲੀ ਜੋ ਟਿਕਟ ਦਿੱਤੀ ਗਈ ਆ, ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੇ ਬਿਕਰਮ ਸਿੰਘ ਮਜੀਠੀਆ ਤੇ ਇਹਨਾਂ ਨਾਲ ਹੋਰ ਵੱਡੇ ਆਗੂ, ਇਹ ਦਿੱਲੀ ਗਏ ਸੀ ਵੀ ਸਾਨੂੰ ਅਰੁਣ ਜੇਤਲੀ ਦੇ ਦਿਓ, ਇਹ ਇਲੈਕਸ਼ਨ ਲੜ ਲੈਣ ਤੋਂ ਅੰਮ੍ਰਿਤਸਰ ਤੋਂ, ਇਹ ਜਾ ਕੇ ਆਪਣੇ ਕਾਗਜ਼ ਭਰ ਆਉਣ, ਜਿੱਤ ਦਾ ਸਰਟੀਫਿਕੇਟ ਅਸੀਂ ਇਹਨਾਂ ਦੇ ਘਰ ਪਹੁੰਚਾ ਦਿਆਂਗੇ। ਇਹਨਾਂ ਮਤਲਬ ਉਹਨਾਂ ਨੂੰ ਆਸ ਸੀਗੀ, ਇਹਨਾਂ ਹੰਕਾਰ ਸੀਗਾ ਵੀ ਅਸੀਂ ਧੱਕੇ ਨਾਲ ਵੋਟਾਂ ਬਣਾ ਲੈਣੀਆਂ, ਦਬਕੇ ਮਾਰ ਕੇ ਪਵਾ ਲੈਣੀਆਂ। ਲੇਕਿਨ ਇਹ ਮਾਝਾ ਵਾ, ਇਹ ਉਹ ਮਾਝਾ ਵਾ ਜਿਨ੍ਹਾਂ ਨੇ ਆ ਕੇ ਮੁਗਲਾਂ ਦੇ ਜਿਹੜੇ ਸੀ ਉਹ ਮੂੰਹ ਮੋੜਦੇ ਰਹੇ, ਅਬਦਾਲੀ ਦਾ ਮੂੰਹ ਮੋੜਿਆ।
ਮਾਝੇ ਦਾ ਜਰਨੈਲ ਵੀ ਕਹਿੰਦੇ ਆ ਉਹਦਾ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ।
ਹਾਂਜੀ,
ਮੈਂ ਕਿਹਾ ਬਿਕਰਮ ਸਿੰਘ ਮਜੀਠੀਆ ਨੂੰ ਮਾਝੇ ਦਾ ਜਰਨੈਲ ਵੀ ਕਹਿੰਦੇ ਉਦਾਂ ਅਕਾਲੀ ਦਲ ਵਾਲੇ।
ਨਹੀਂ, ਜਰਨੈਲ ਜੁਰਨੈਲ ਕਾਹਦੀ ਹੈ ਜੀ, ਇਹ ਤਾਂ ਜੋ ਮਰਜ਼ੀ ਕਹੀ ਜਾਣ। ਜਰਨੈਲ ਉਹਨਾਂ ਵਾਸਤੇ ਹੋਊ ਜਿਹੜੇ ਉਹਨਾਂ ਕੋਲ ਕੰਮ ਲੈਂਦੇ ਆ, ਆਮ ਵਾਸਤੇ ਕਹਿੰਦਾ ਜਰਨੈਲ ਆਓ।
ਕਿਹੜੀ ਮਾਰਕਾ ਮਾਰਿਆ ਉਹਨੇ? ਮਾਝੇ ਵਾਸਤੇ ਕੀ ਕਾਰਜ ਕੀਤਾ ਵਾ? ਮਾਝੇ ਵਾਸਤੇ ਬਕਾਇਦਾ ਤੌਰ ਤੇ ਏਮਜ਼ ਦਿੱਤੀ ਗਈ ਸੀ ਅੰਮ੍ਰਿਤਸਰ ਵਾਸਤੇ ਡਾਕਟਰ ਮਨਮੋਹਨ ਸਿੰਘ ਵੱਲੋਂ, ਤੇ ਮਾਝੇ ਦੇ ਜਰਨੈਲ ਤੋਂ ਖੋਹ ਕੇ ਉਹ ਵੀ ਬਠਿੰਡੇ ਕਿਵੇਂ ਪੁੱਜ ਗਈ ਜੀ ਉਹ? ਤੇ ਕਾਹਦਾ ਮਾਝੇ ਦਾ ਜਰਨੈਲ, ਕੀ ਕੀਤਾ ਮਾਝੇ ਜਰਨੈਲ ਨੇ ਇੱਥੇ? ਇਹ ਤੇ ਸਿਰਫ ਉਹਨਾਂ ਦੇ ਬੰਦੇ ਹੀ ਮਾਝੇ ਜਰਨੈਲ ਕਹਿੰਦੇ, ਆਮ ਲੋਕਾਂ ਨੂੰ ਕੀ ਲੈਣਾ? ਹੁਣ ਸੁਖਬੀਰ ਇਹਨਾਂ ਨੇ ਇੰਨੀ ਗੱਲ ਕਹਿਤੀ ਸਿਰਫ ਸਿੱਧੂ ਨੂੰ ਖੁੱਡੇ ਲਾਈਨ ਲਾਉਣ ਦੀ ਖਾਤਰ ਵੀ ਸਿੱਧੂ ਨੂੰ ਟਿਕਟ ਨਾ ਦਿਓ, ਬਾਕੀ ਜਿਹਨੂੰ ਮਰਜ਼ੀ ਦੇ ਦਿਓ ਤੁਸੀਂ, ਅਸੀਂ ਬੰਦਾ ਜਿਤਾ ਕੇ ਭੇਜ ਦਿਆਂਗੇ। ਸਿੱਧੂ ਨਾਲ ਬੜੀ ਲੱਗਦੀ ਸੀ ਇਹਨਾਂ ਦੀ। ਹੋਇਆ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੂਸਰੇ ਪਾਸਿਓਂ ਆ ਗਏ ਤੇ ਸਰਕਾਰੀ ਏਜੰਸੀਆਂ ਨੇ ਉਸੇ ਦਿਨ ਹੀ ਕਹਿ ਦਿੱਤਾ ਸੀ ਵੀ ਕੈਪਟਨ ਅਮਰਿੰਦਰ ਸਿੰਘ ਬੇਸ਼ੱਕ ਘਰ ਜਾ ਕੇ ਸੌਂ ਜਾਣ, ਇਸ ਹਲਕੇ ਤੋਂ 1 ਲੱਖ ਤੋਂ ਲੈ ਕੇ ਤੇ 1.5 ਲੱਖ ਤੱਕ ਜਿੱਤ ਪੱਕੀ ਉਹਨਾਂ ਦੀ। ਵਾਕਈ 1,04,000 ਤੇ ਜਿੱਤੇ ਸੀ। ਜੇਤਲੀ ਸਾਹਿਬ ਹਾਰ ਗਏ ਸੀਗੇ। ਤੇ ਫਿਰ ਜੋ ਲਫ਼ਜ਼ ਸਿੱਖਾਂ ਵਾਸਤੇ ਵਰਤੇ ਸੀ ਉਸ ਪਰਿਵਾਰ ਨੇ, ਉਹ ਉਹੀ ਜਾਣਦਾ, ਇਹਨਾਂ ਕੋਲ ਜਵਾਬ ਕੋਈ ਨਹੀਂ ਸੀ, ਇਹਨਾਂ ਕੋਲ ਕੋਈ ਜਵਾਬ ਨਹੀਂ ਸੀ ਹੈਗਾ। ਚਲੋ ਇਹ ਫਿਰ ਵੀ ਆਪਣੀ ਜਿਹੜੀ ਸੀ ਨੂੰਹ ਨੂੰ ਮੰਤਰੀ ਬਣਾਉਣ ਚ ਕਾਮਯਾਬ ਹੋ ਗਏ, ਵੱਖਰੀ ਗੱਲ ਆ। ਲੇਕਿਨ ਇਹ ਗੱਲ ਆ ਵੀ ਉਦੋਂ ਇਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ, ਨਿਸ਼ਚੈ ਕਰ ਜੇਤਲੀ ਕੀ ਜੀਤ ਕਰੋ। ਜਿਹੜੇ ਵੀਰ ਇੰਨੀ ਗੱਲ ਕਹਿੰਦੇ ਆ ਨਾ ਸਾਡੇ ਕਮੈਂਟਾਂ ਵਾਲੇ ਵੀ ਗੁਰੂ ਗੋਬਿੰਦ ਸਿੰਘ ਲਿਖੀ, ਇਹਨੂੰ ਵਿਖਾ ਦਿਓ ਕਿੱਥੇ ਲਿਖੀ ਗੁਰੂ ਗੋਬਿੰਦ ਸਿੰਘ। ਇੱਕ ਕਵੀ ਦੇ ਲਿਖੇ ਹੋਏ ਸ਼ਬਦ, ਲੇਕਿਨ ਅਸੀਂ ਅਪਣਾ ਲਏ। ਜਿਹੜੀ ਅਸੀਂ ਅਪਣਾ ਲਈ ਨਾ, ਉਹਨੂੰ ਸਤਿਕਾਰ ਅਸੀਂ ਦੇ ਦਿੱਤਾ ਵੀ ਨਹੀਂ ਵੀ ਸਾਡੀ ਆ, ਉਹਦੇ ਵਿੱਚ ਉਹਨੂੰ ਬਦਲਿਆ ਨਹੀਂ ਜਾ ਸਕਦਾ। ਇਹਨਾਂ ਬਦਲਿਆ। ਮੁੜ ਕੇ ਜਿਹੜਾ ਰੌਲਾ ਪੈ ਗਿਆ ਕਿ ਗੁਰਬਾਣੀ ਬਦਲਤੀ, ਗੁਰਬਾਣੀ ਬਦਲਤੀ, ਗੁਰੂ ਸਾਹਿਬ ਦੇ ਸ਼ਬਦ ਵਰਤੇ, ਫਲਾਣ, ਬੜਾ ਕੁਛ ਪਿਆ ਰੌਲਾ। ਮੁੜ ਕੇ ਬੀਜੇਪੀ ਨੇ ਕਿਹਾ ਸੀਗਾ, ਮਜੀਠੀਏ ਨੂੰ ਕਿਹਾ, ਬਾਦਲ ਨੂੰ ਕਿਹਾ ਸੀ, ਮਜੀਠੀਏ ਨੂੰ ਕਹੋ ਅਕਾਲ ਤਖਤ ਤੇ ਪੇਸ਼ ਹੋ ਜਾਓ, ਜੇ ਇਹ ਪੇਸ਼ ਨਹੀਂ ਸਾਡਾ ਬੇੜਾ ਗਰਕ ਹੋ ਜਾਊ। ਆਪ ਕਹਿ ਕੇ ਜਾ ਕੇ ਅਕਾਲ ਤਖਤ ਤੇ ਪੇਸ਼ ਹੋਏ ਤੇ ਕਹਿ ਕੇ ਜਾ ਕੇ ਜੁੱਤੀਆਂ ਸਾਫ਼ ਕੀਤੀਆਂ ਸੀ ਤੇ ਬਾਟੀਆਂ ਮਾਂਜੀਆਂ ਸੀ। ਤੇ ਜਿਹੜੇ ਸਿਪਾਹ ਸਲਾਰ ਇਹਨਾਂ ਦੇ ਹੈਗੇ ਨਾਲ, ਉਹ ਨਾਲ ਹੀ ਹੁੰਦੇ ਆ। ਮੈਨੂੰ ਇਹ ਗੱਲ ਯਾਦ ਆ, ਜਦੋਂ ਇਹਨੂੰ ਪੰਜ ਸਿੰਘ ਸਾਹਿਬ ਨੇ ਅੰਦਰ ਬੁਲਾਇਆ ਸੀ ਨਾ, ਆ ਮਹਿਤੇ ਹੋਰੀਂ ਨਾਲ ਚੀਮਾ ਵੀ ਸ਼ਾਇਦ ਸੀ, ਕਿਹੜੇ ਸੀਗੇ, ਇਹ ਨਾਲ ਅੰਦਰ ਬੈਠੇ ਸੀ ਉੱਥੇ। ਤੇ ਗੁਰਮੁਖ ਸਿੰਘ ਜਿਹੜਾ ਤਖਤ ਸ੍ਰੀ ਦਮਾ ਸਾਹਿਬ ਦੇ ਜਥੇਦਾਰ, ਉਹਨੇ ਕਿਹਾ ਜੀ ਬਾਕੀ ਬਾਹਰ ਚਲੋ, ਜਿਹੜੇ ਵੀ ਹੈਗੇ, ਕੋਈ ਕੋਲ ਨਹੀਂ ਬੈਠੇਗਾ, ਸਾਨੂੰ ਇਹਦੇ ਨਾਲ ਗੱਲ ਕਰਨ ਦਿਓ। ਇਹ ਬਿਕਰਮ ਮਜੀਠੀਆ ਨੇ ਬਾਅਦ ਚ ਆ ਕੇ ਆਪ ਗੱਲ ਦੱਸੀ ਸੀ ਮੁੜ ਕੇ ਵੀ ਕੱਲਾ ਸਟੈਂਡ ਲਿਆ ਗਿਆਨੀ ਗੁਰਮੁਖ ਸਿੰਘ, ਬਾਕੀ ਕਿਸੇ ਨੇ ਲਿਆ। ਚਲੋ ਉੱਥੇ ਜੋ ਪ੍ਰੋਗਰਾਮ ਸੀਗਾ, ਤਨਖਾਹ ਲਾਤੀ, ਤਨਖਾਹ ਭੁਗਤੀ, ਗੱਲ ਆਈ ਗਈ ਹੋ ਗਈ। ਹੁਣ ਇਹਦੇ ਵਿੱਚ ਮਾਫੀ ਦੀ ਵੀ ਗੱਲ ਆ ਗਈ ਤੇ ਇਹਨਾਂ ਦੀ ਵੀ ਆ ਗਈ। ਇਹਨਾਂ ਨੇ ਪੂਰਾ ਜ਼ੋਰ ਲਾਇਆ ਵੀ ਕਿਸੇ ਤਰ੍ਹਾਂ ਦਾ ਮਾਫੀ ਉਹਨੂੰ ਦਿੱਤੀ ਜਾਵੇ, ਦੁਆ ਵੀ ਦਿੱਤੀ। ਜਿਹੜੇ 2007 ਦੇ ਵਿੱਚ ਜੋ ਅਫਸਰ ਵੀ ਟੰਗ ਦਿੱਤੇ ਇਹਨਾਂ ਨੇ, ਲੇਕਿਨ ਕੁੰਵਰ ਵਿਜੇ ਪ੍ਰਤਾਪ ਨੇ ਜੋ ਆਪਣੀ ਭੂਮਿਕਾ ਨਿਭਾਈ, ਉਸੇ ਭੂਮਿਕਾ ਨੂੰ ਬਰਕਰਾਰ ਰੱਖਦਿਆਂ ਕੱਲ੍ਹ ਜੋ ਕੁਝ ਉਹਨੇ ਵਿਧਾਨ ਸਭਾ ਚ ਕਿਹਾ।
ਉਸੇ ਨੂੰ ਸਰਕਾਰ ਜੇ ਜੋ ਉਹਨੇ ਮੰਗ ਕੀਤੀ, ਜੇ ਉਸੇ ਨੂੰ ਪੂਰਨੇ ਪਾਸੇ ਵੱਡੀ ਗੱਲ ਆ। ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਜੁਮਲੇ ਬੜੇ ਛੱਡਦੇ। ਇੱਕ ਜੁਮਲਾ ਛੱਡਤਾ ਜੀ, ਅਸੀਂ ਪੂਰੀ ਤਿਆਰੀ ਕਰ ਲਈ ਜੀ, FIR lodge ਕਰਾਂਗੇ ਜੀ, ਫੜ ਕੇ ਅੰਦਰ ਕਰ ਦਿਆਂਗੇ ਜੀ, ਪ੍ਰਵਾਨਗੀ ਦੇ ਰਹੇ ਹਾਂ। ਪਿਛਲੇ 2 ਸਾਲਾਂ ਤੋਂ ਇੱਕ ਫਾਈਲ ਜਿਹੜੀ ਹੈ ਨਾ ਸੌਦਾ ਸਾਹਿਬ ਦੇ ਖਿਲਾਫ ਮੁਕੱਦਮਾ ਚਲਾਉਣ ਦੀ, ਸੀਐਮ ਸਾਹਿਬ ਦੀ ਫਾਈਲ ਤੇ ਟੇਬਲ ਤੇ ਪਈ ਹੈ, ਅਜੇ ਤੱਕ ਸਾਈਨ ਨਹੀਂ ਕੀਤੇ ਗਏ ਉੱਤੇ। ਇਸ ਕਰਕੇ ਮਾਫੀ ਜਿਹੜੀ ਆ ਉਹ ਅੱਜ ਵੀ ਜਿਹੜੀ ਆ ਉਹ ਚਰਚਾ ਚ ਰਹਿਣੀ ਹੈ। ਜੇ ਮਾਫੀ ਚਰਚਾ ਤੇ ਬਾਦਲ ਚਰਚਾ ਤੇ ਬਾਦਲ ਚਰਚਾ ਤੇ ਹੁਣ ਤਨਖਾਹ ਵੀ ਚਰਚਾ ਚ ਰਹੇਗੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ ਤੇ ਖਬਰਾਂ ਪੂਰੀਆਂ ਤਫਸੀਲ ਦੇ ਨਾਲ ਦੱਸਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।